ਸਤਿਕਾਰਯੋਗ ਦੋਸਤੋ, ਇਸ ਵੀਡੀਓ ਦੇ ਨਾਲ ਨੱਥੀ ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਤਸਵੀਰ ਤਾਂ ਉਹ ਹੈ ਜਿਹਦੇ 'ਚ ਵਿਦਿਆਰਥੀ ਹੈ, ਜਿਹੜੇ ਸਕੂਲ ਵਿਦਿਆਰਥੀ ਹੈ, ਬੱਚੇ ਹੈ ਸਾਡੇ, ਉਹ ਮੁਰਗੇ ਬਣੇ ਹੋਏ ਆ, ਕੰਨ ਫੜੇ ਹੋਏ ਆ ਉਹਨਾਂ ਨੇ ਪੁੱਠੇ, ਤੇ ਟੀਚਰ ਹੈ ਜਿਹੜਾ ਉਹਨਾਂ ਦੇ ਪਿੱਠ ਦੇ ਉੱਤੇ ਡੰਡੇ ਮਾਰ ਰਿਹਾ। ਇਹ ਅਸੀਂ ਦੇਖ ਰਹੇ ਹਾਂ। ਇਹ ਸਿਸਟਮ ਆ ਜਿਹੜਾ ਕਿਸੇ ਵੇਲੇ ਜਦੋਂ ਸਾਡੇ ਵਰਗੇ ਪੜ੍ਹਦੇ ਸੀਗੇ, ਇਹ ਆਮ ਰਿਵਾਜ ਸੀ ਉਦੋਂ ਕਿ ਬੱਚਾ ਹੋਮਵਰਕ ਕਰਕੇ ਨਹੀਂ ਆਇਆ ਤਾਂ ਟੀਚਰ ਇਸ ਤਰ੍ਹਾਂ ਦੀਆਂ ਸਜ਼ਾਵਾਂ ਦਿੰਦੇ ਸੀ ਸਕੂਲਾਂ ਦੇ ਵਿੱਚ ਸ਼ਰੇਆਮ। ਤੇ ਇਹ ਵੀ ਮੁਹਾਵਰਾ ਉਦੋਂ ਚੱਲਦਾ ਸੀਗਾ ਕਿ ਸਪੇਅਰ ਦਾ ਰੋਡ ਤੇ ਸਪੋਇਲ ਦਾ ਚਾਈਲਡ, ਜਾਣੀ ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਕਿ ਡੰਡਾ ਹਟਾਇਆ ਤੇ ਬੱਚਾ ਵਿਗੜਿਆ। ਜਾਣੀ ਡੰਡੇ ਨਾਲ ਜਿਵੇਂ ਡੰਗਰਾਂ ਨੂੰ ਹੱਕਿਆ ਜਾਂਦਾ ਹੈ, ਪੁਰਾਣੇ ਜ਼ਮਾਨੇ ਦੇ ਵਿੱਚ ਬੱਚਿਆਂ ਨੂੰ ਐਵੇਂ ਹੱਕਦਾ ਸੀਗਾ ਟੀਚਰ। ਜਾਣੀ ਟੀਚਰ ਹੈ ਜਿਹੜਾ ਉਹ ਆਜੜੀ ਦਾ ਰੋਲ ਕਰਦਾ ਸੀ ਵੀ ਡਾਂਗ ਫੜ ਕੇ ਫੜ ਕੇ ਜਿਵੇਂ ਭੇਡਾਂ, ਬੱਕਰੀਆਂ, ਗਊਆਂ ਤੇ ਮੱਝਾਂ ਹੱਕੀ ਦੀਆਂ ਨੇ, ਤੇ ਇਸ ਤਰ੍ਹਾਂ ਦਾ ਰੋਲ ਜਿਹੜਾ ਸੀ ਵਿਦਿਆਰਥੀਆਂ ਦਾ ਹੁੰਦਾ ਸੀ ਪਸ਼ੂਆਂ ਵਾਲਾ ਉਹਨਾਂ ਨਾਲ ਵਿਹਾਰ, ਤੇ ਇਹ ਡੰਡਾ ਜਿਹੜਾ ਇਸ ਤਰ੍ਹਾਂ ਚੱਲਦਾ ਸੀਗਾ ਉਦੋਂ। ਤਾਂ ਉਸ ਜ਼ਮਾਨੇ ਦੇ ਵਿੱਚ ਫਿਰ ਵੀ ਕਈ ਲੋਕ ਇਹ ਗੱਲ ਕਹਿੰਦੇ ਸੁਣੇ ਜਾਂਦੇ ਆ ਕਿ ਉਹ ਐਜੂਕੇਸ਼ਨ ਸਿਸਟਮ ਸੀ ਜਿਹੜਾ ਫਿਰ ਵੀ ਠੀਕ ਸੀ, ਪਰ ਉਸ ਐਜੂਕੇਸ਼ਨ ਸਿਸਟਮ ਨੇ, ਮੈਂ ਗਵਾਹ ਇਸ ਗੱਲ ਦਾ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਪੜ੍ਹਨੋਂ ਹਟਾਏ ਉਸ ਵੇਲੇ ਦੀਆਂ ਜਿਹੜੀਆਂ ਟੀਚਰਾਂ ਦਾ ਜਿਹੜਾ ਬੇਲੋੜਾ ਸਰੀਰਕ ਤੌਰ ਤੇ ਬੱਚਿਆਂ ਦੇ ਉੱਤੇ ਤਸ਼ੱਦਦ ਕਰਨਾ, ਮਾਰ-ਕੁੱਟ ਕਰਨੀ, ਝਿੜਕਣਾ, ਚਪੇੜਾਂ ਮਾਰਨੀਆਂ, ਡੰਡੇ ਮਾਰਨੇ, ਉਹ ਸਾਰਾ ਕੁਛ ਸੀ। ਉਹਨੇ ਬਹੁਤ ਸਾਰੇ ਬੱਚਿਆਂ ਨੂੰ ਸਕੂਲਾਂ 'ਚੋਂ ਭਜਾਇਆ ਹੈ ਤੇ ਬਹੁਤ ਸਾਰੇ ਬੱਚੇ ਆ ਜਿਹੜੇ ਜਿਹੜੇ ਹੋਣਹਾਰ ਬੱਚੇ ਸੀਗੇ, ਉਹ ਜਿਹੜੇ ਸੀਗੇ ਪੜ੍ਹਨ ਤੋਂ ਵਾਂਝੇ ਰਹਿ ਗਏ ਤੇ ਅਨਪੜ੍ਹ ਰਹਿ ਗਏ। ਇਹ ਸਿਸਟਮ ਚੱਲਦਾ ਸੀਗਾ। ਪਰ ਆਹ ਦੂਜੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਆ ਬਾਂਕ ਦੇ ਵਿੱਚ ਬੱਚਾ ਉੱਤੋਂ ਕਿਵੇਂ ਕੱਸਿਆ ਜਾ ਰਿਹਾ ਉਹਨੂੰ, ਬੱਚਾ ਵਿੱਚ ਫਿੱਟ ਹੈ ਤੇ ਉਹਨੂੰ ਉੱਤੋਂ ਨਪੀੜਿਆ ਜਾ ਰਿਹਾ। ਉਦੋਂ ਤਾਂ ਕਿਹਾ ਜਾਂਦਾ ਸੀ ਚੱਲ ਵੀ ਡੰਡਾ ਹਟਾਇਆ ਤੇ ਬੱਚਾ ਵਿਗੜਿਆ, ਤੇ ਹੁਣ ਤਾਂ ਇਹ ਕਹਿੰਦੇ ਸਾਡੇ ਮਨੋਵਿਗਿਆਨੀ ਸਿੱਖਿਆ ਸ਼ਾਸਤਰੀ ਕਿ ਚਾਈਲਡ ਸੈਂਟਰਡ ਐਜੂਕੇਸ਼ਨ ਹੋਣੀ ਚਾਹੀਦੀ ਹੈ, ਤੇ ਹੈਗੀ ਹੈ। ਕਹਿੰਦੇ ਬੱਚਿਆਂ ਦੇ ਦੁਆਲੇ ਘੁੰਮੇ ਟੀਚਰ ਵੀ, ਮਾਪੇ ਵੀ, ਸਮਾਜ ਵੀ, ਅਧਿਆਪਕ ਵੀ, ਸਾਰੇ ਬੱਚੇ ਦੇ ਦੁਆਲੇ ਘੁੰਮਣ ਤੇ ਬੱਚੇ ਦੇ ਅੰਦਰ ਸਾਰਾ ਕੁਝ ਹੈਗਾ, ਗਿਆਨ ਦਾ ਉਹ ਭੰਡਾਰ ਹੈ, ਉਹਦੇ ਵਿੱਚੋਂ ਕੱਢੋ। ਜਿਵੇਂ ਅਸੀਂ ਪਾਣੀ ਕੱਢਣਾ ਹੁੰਦਾ ਧਰਤੀ ਦੇ ਵਿੱਚ ਬੋਰ ਕਰਦੇ ਹਾਂ ਨਾ, ਨਲਕਾ ਲਾਉਂਦੇ ਹਾਂ ਜਾਂ ਅਸੀਂ ਬੋਰ ਟਿਊਬਵੈੱਲ ਲਾਉਣਾ, ਤਾਂ ਥੱਲਿਓਂ ਧਰਤੀ ਦੇ ਵਿੱਚੋਂ ਪਾਣੀ ਕੱਢਣ ਤੋਂ ਪਹਿਲਾਂ ਵੀ ਧਰਤੀ 'ਚ ਪਾਣੀ ਤਾਂ ਹੁੰਦਾ ਹੀ ਹੈ, ਪਰ ਉੱਤੋਂ ਪਾਉਣਾ ਪੈਂਦਾ ਪਹਿਲਾਂ, ਫਿਰ ਉਹ ਜਦੋਂ ਪਾਣੀ ਚੱਕ ਲੈਂਦਾ ਫਿਰ ਉਹ ਕੱਢਦਾ ਰਹਿੰਦਾ। ਐਵੇਂ ਕਹਿੰਦੇ ਹੁਣ ਬੱਚੇ ਦੇ ਵਿੱਚ ਸਭ ਕੁਛ ਹੈਗਾ ਉਹਦੇ ਦਿਮਾਗ ਦੇ ਵਿੱਚ, ਬਸ ਬਾਹਰੋਂ ਤੁਸੀਂ ਤਾਂ ਟੱਚ ਦੇਣਾ ਹੈ, ਬਾਹਰੋਂ ਇੱਕ ਵਾਰੀ ਪਾਣੀ ਪਾਉਣਾ ਹੈ, ਫਿਰ ਉਹਦੇ ਵਿੱਚੋਂ ਆਪਣੇ ਆਪ ਨਿਕਲੂਗਾ। ਤੇ ਬੱਚੇ ਨੂੰ ਮਾਰੋ ਨਾ, ਕੁੱਟੋ ਨਾ, ਡੰਡਾ ਨਾ ਵਰਤੋ, ਝਿੜਕਾਂ ਨਾ ਮਾਰੋ, ਕਿਸੇ ਕਿਸਮ ਦਾ ਮਾਨਸਿਕ ਜਾਂ ਸਰੀਰਕ ਤਸ਼ੱਦਦ ਬੱਚੇ ਦੇ ਉੱਤੇ ਨਹੀਂ ਹੋਣਾ ਚਾਹੀਦਾ। ਇਹ ਅੱਜ ਕੱਲ੍ਹ ਗੱਲ ਚੱਲਦੀ ਹੈ ਐਜੂਕੇਸ਼ਨ ਦੇ ਉੱਤੇ ਹੁੰਦੇ ਸੈਮੀਨਾਰਾਂ ਦੇ ਵਿੱਚ, ਗੋਸ਼ਟੀਆਂ ਦੇ ਵਿੱਚ, ਪਰ ਮੈਨੂੰ ਐਂ ਲੱਗਦਾ ਇਹ ਵੀ ਸੈਮੀਨਾਰਾਂ ਤੇ ਗੋਸ਼ਟੀਆਂ ਦਾ ਸ਼ਿੰਗਾਰ ਹੈ ਗੱਲ, ਇੱਦੂ ਗਾਂਹ ਇਹ ਵੀ ਨਹੀਂ ਤੁਰੀ ਹੈਗੀ। ਹਾਂ, ਬੱਚਿਆਂ ਨੂੰ ਅੱਗੇ ਜਿਵੇਂ ਡੰਡੇ ਲੈ ਕੇ ਸ਼ਰੇਆਮ ਮਾਰਿਆ ਕੁੱਟਿਆ ਜਾਂਦਾ ਸੀਗਾ, ਉਹ ਗੱਲ ਥੋੜ੍ਹੀ ਜਿਹੀ ਘਟੀ ਲੱਗਦੀ ਹੈ, ਉਹ ਨਹੀਂ ਹੈਗੀ।
ਉਹ ਘਟ ਗਈ ਹੈ। ਪਰ ਜਿਹੜੇ ਢੰਗ ਨਾਲ ਹੁਣ ਉਹਨਾਂ ਦੇ ਉੱਤੇ ਦੇ ਜ਼ੁਲਮ ਹੋ ਰਿਹਾ ਬੱਚਿਆਂ ਦੇ ਉੱਤੇ, ਮੈਂ ਵੇਖਿਆ ਆਪਣੇ ਹੀ ਮੇਰੇ ਪਰਿਵਾਰ ਦੇ ਵਿੱਚੋਂ, ਮੇਰੇ ਆਲੇ ਦੁਆਲੇ ਆਂਢ ਗੁਆਂਢ ਦੇ ਵਿੱਚ ਜਿਹੜੇ ਬੱਚੇ ਪੜ੍ਹਨ ਜਾਂਦੇ ਹੈ, ਇੱਕ ਦਿਨ ਮੈਂ ਕੰਡੇ ਦੇ ਉੱਤੇ ਬੱਚਿਆਂ ਦਾ ਬਸਤਾ ਵੀ ਤੋਲ ਕੇ ਦੇਖਿਆ। ਇੱਕ ਬੱਚੇ ਦੇ ਵਿੱਚ ਆਪਦੇ ਵਿੱਚ ਚੌਵੀ ਕਿਲੋ ਭਾਰ ਹੈ ਬੱਚੇ ਦੇ ਵਿੱਚ ਆਪਦੇ 'ਚ, ਅਤੇ ਉਹਦੇ ਬਸਤੇ ਦੇ ਵਿੱਚ ਬਾਰਾਂ ਕਿਲੋ ਭਾਰ ਹੈ। ਚੌਵੀ ਕਿਲੋ ਦਾ ਬੱਚਾ ਜਿਹੜਾ ਬਿਲਕੁਲ ਨਾਜ਼ੁਕ ਸਿਹਤ ਦਾ ਹੈ, ਕਮਜ਼ੋਰ ਸਿਹਤ ਦਾ ਹੈ, ਉਹ ਬਾਰਾਂ ਤੇਰਾਂ ਕਿਲੋ ਦਾ ਬਸਤਾ ਕਿਵੇਂ ਚੁੱਕ ਕੇ ਤੁਰੇ ਅਤੇ ਉਹਦੀ ਐਂ ਕੁੱਬ ਨਿਕਲਿਆ ਹੁੰਦਾ ਹੈ। ਅਤੇ ਮੈਨੂੰ ਇੱਕ ਬੱਚੇ ਨੇ ਇਹ ਵੀ ਦੱਸਿਆ ਕਿ ਸਾਡਾ ਸਕੂਲ ਆ ਜਿਹੜਾ ਬਹੁਤ ਵੱਡਾ ਹੈ, ਸਾਨੂੰ ਕਦੇ ਉੱਪਰਲੀ ਮੰਜ਼ਿਲ 'ਤੇ ਜਾ ਕੇ ਪੜ੍ਹਨਾ ਪੈਂਦਾ, ਕਲਾਸਾਂ ਲਾਉਣੀਆਂ ਪੈਂਦੀਆਂ। ਸਕੂਲ ਦੇ ਅੰਦਰ ਅੰਦਰ ਅਸੀਂ ਦੋ ਕਿਲੋਮੀਟਰ ਘੱਟੋ ਘੱਟ ਤੁਰ ਲੈਂਦੇ ਹਾਂ ਬਸਤਾ ਚੱਕ ਕੇ। ਉਹ ਬਾਰਾਂ ਤੇਰਾਂ ਕਿਲੋ ਦਾ ਬਸਤਾ ਜਿਹੜਾ ਬੱਚਾ ਚੁੱਕ ਕੇ ਦੋ ਕਿਲੋਮੀਟਰ ਤੁਰਦਾ ਹੈ, ਉਹ ਤਾਂ ਜਿਵੇਂ ਫੌਜੀਆਂ ਨੂੰ ਫਿਰ ਸਜ਼ਾ ਲਾਈ ਜਾਂਦੀ ਹੈ, ਪਿੱਠੂ ਇੱਕ ਕਿਸਮ ਦਾ ਉਹ ਪਿੱਠੂ ਹੈ ਚੌ ਬਾਰਾਂ ਤੇਰਾਂ ਕਿਲੋ ਦਾ, ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਬੱਚਿਆਂ ਦੇ ਉੱਤੇ ਕਿੰਨਾ ਜ਼ੁਲਮ ਹੁੰਦਾ ਹੈ। ਅਤੇ ਫਿਰ ਉਹ ਬੱਚੇ ਆ ਜਿਹੜੇ ਕਿਵੇਂ, ਜਿਵੇਂ ਆ ਤੁਸੀਂ ਇਹਦੇ 'ਚ ਤਸਵੀਰ 'ਚ ਦੇਖ ਰਹੇ ਹੋ ਕਿ ਥੱਲੇ ਉਹ ਮਾਪਿਆਂ ਵੱਲੋਂ ਅਤੇ ਉੱਤੋਂ ਸਕੂਲ ਪ੍ਰਬੰਧਕਾਂ ਵੱਲੋਂ ਕਿਵੇਂ ਉਹਨੂੰ ਕੁੱਟਿਆ ਜਾ ਰਿਹਾ ਹੈ ਕਿ ਜੇ ਘਰੇ ਆ ਤਾਂ ਹੋਮਵਰਕ ਕਰੋ, ਇੰਨੇ ਵਜੇ ਸੌਣਾ, ਇੰਨੇ ਵਜੇ ਖਾਣਾ, ਇੰਨੇ ਵਜੇ ਨਹਾਉਣਾ। ਉਹ ਤਾਂ ਮਸ਼ੀਨਾਂ ਬਣਾਤੀਆਂ ਬੱਚੇ ਅਸੀਂ, ਨਾ ਉਹ ਹੱਸ ਸਕਦੇ ਆ, ਨਾ ਉਹ ਖੇਡ ਸਕਦੇ ਆ, ਨਾ ਕੋਈ ਇੰਜੋਇਮੈਂਟ ਕਰ ਸਕਦੇ ਆ, ਕੁਛ ਵੀ ਨਹੀਂ। ਉਹਨਾਂ ਦੀਆਂ ਖੁਸ਼ੀਆਂ ਤਾਂ ਅਸੀਂ ਖੋਹ ਲਈਆਂ। ਅਸੀਂ ਉਹਨਾਂ ਨੂੰ ਚਾਬੀ ਭਰੇ ਖਿਡੌਣੇ ਬਣਾਉਣਾ ਚਾਹੁੰਦੇ ਹਾਂ ਕਿ ਚਾਬੀ ਇੰਨੀ ਭਰੀ ਆ, ਇੰਨੇ ਘੰਟੇ ਐਂ ਐਂ ਚੱਲੋ ਜਿਵੇਂ ਅਸੀਂ ਚਾਬੀ ਭਰੀ ਆ ਤੁਹਾਨੂੰ। ਘਰੋਂ ਜਾਂਦੇ ਤੇ ਸਕੂਲ ਵਾਲਿਆਂ ਦਾ ਉੱਤੇ ਬੋਝ ਹੈ, ਉੱਤੇ ਸਕੂਲ ਵਾਲਾ ਜਿਹੜਾ ਸਕੂਲ ਪ੍ਰਬੰਧਕ ਨੇ ਉਹਨਾਂ ਦਾ ਬੋਝ, ਅਤੇ ਥੱਲਿਓਂ ਮਾਪਿਆਂ ਦਾ ਬੋਝ, ਅਤੇ ਵਿਚਾਲੇ ਨਿੰਬੂ ਵਾਂਗੂ ਨਿਚੋੜਿਆ ਜਾ ਰਿਹਾ ਉਹ ਵਿਦਿਆਰਥੀ, ਉਹ ਬੱਚਾ ਅੱਜ ਦਾ। ਅਤੇ ਮੈਨੂੰ ਐਂ ਲੱਗਦਾ ਉਹ ਡੰਡੇ ਖਾਣੇ ਦੋ ਕੁ ਸੌਖੇ ਸੀ, ਮੈਨੂੰ ਤਾਂ ਲੱਗਦਾ, ਕਿਉਂਕਿ ਮੈਂ ਖਾਧੇ ਆ ਉਹ। ਮੈਂ ਉਹਨਾਂ ਲੋਕਾਂ ਵਿੱਚੋਂ ਆ ਕਿ ਮੈਂ ਉਸ ਜ਼ਮਾਨੇ ਦੇ ਵਿੱਚ ਪੜ੍ਹਿਆ ਕਿ ਜਦੋਂ ਡੰਡਾ ਵਰਤਿਆ ਜਾਂਦਾ ਸੀਗਾ ਸ਼ਰੇਆਮ। ਉਹ ਉਦੋਂ ਇੱਕ ਮੁਹਾਵਰਾ ਵੀ ਸਾਡਾ ਟੀਚਰ ਬੋਲਦਾ ਹੁੰਦਾ ਸੀ, ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ। ਜੇ ਦੋ ਪੈ ਗਈਆਂ ਫੇਰ ਕੀ ਹੋ ਗਿਆ? ਉਹ ਹਿਸਾਬ ਹੀ ਦਿੰਦੇ ਸੀ ਬਾਅਦ ਚ, ਐਂ ਕੁੱਟਣ ਤੋਂ ਬਾਅਦ, ਚਪੇੜ ਮਾਰਨ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਸੀ। ਪਰ ਅੱਜ ਵਾਲਾ ਬੱਚਾ ਤਾਂ ਮਾਨਸਿਕ ਤੌਰ 'ਤੇ ਵੀ ਅਤੇ ਸਰੀਰਕ ਤੌਰ 'ਤੇ ਵੀ ਟੌਰਚਰ ਹੋ ਰਿਹਾ ਅਤੇ ਨਿਚੋੜਿਆ ਜਾ ਰਿਹਾ। ਜਿਵੇਂ ਨਿੰਬੂ ਨੂੰ ਅਸੀਂ ਨਿੰਬੂ ਨਿਚੋੜਨੀ ਦੇ ਵਿੱਚ ਐਂ ਰੱਖ ਲੈਂਦੇ ਨਾ, ਉੱਤੋਂ ਵੀ ਅਸੀਂ ਉਹਨੂੰ ਘੁੱਟਦੇ ਹਾਂ ਅਤੇ ਥੱਲਿਓਂ ਵੀ ਐਂ ਘੁੱਟ ਦਿੰਦੇ ਹਾਂ, ਅਤੇ ਥੱਲੇ ਹੈਗੇ ਮਾਪੇ ਅਤੇ ਉੱਤੇ ਹੈਗੇ ਸਕੂਲ ਪ੍ਰਬੰਧਕ, ਅਤੇ ਉਹ ਐਂ ਬੱਚਿਆਂ ਨੂੰ ਅਸੀਂ ਨਿਚੋੜੀ ਜਾਂਦੇ ਹਾਂ, ਅਤੇ ਫਿਰ ਇਹਨਾਂ ਦੇ ਵਿੱਚੋਂ ਨਿਕਲੂਗਾ ਕੀ, ਇਹ ਬਣਨਗੇ ਕੀ? ਮੇਰੇ ਇੱਕ ਦੋਸਤ ਨੇ ਕਿਹਾ, ਉਹ ਜਿਹਦੇ ਮੈਂ ਬਸ ਬੱਚੇ ਦਾ ਬਸਤਾ ਤੋਲਿਆ ਨਾ, ਅਤੇ ਉਹ ਵੇਖ ਕੇ ਹੌਂਕਾ ਲੈ ਕੇ ਕਹਿਣ ਲੱਗਿਆ ਮੇਰਾ ਮਿੱਤਰ ਕਿ ਸਾਡੇ ਬੱਚੇ ਹੋਰ ਭਾਵੇਂ ਕੁਛ ਨਾ ਬਣਨ, ਚੰਗੇ ਕੁਲੀ ਜ਼ਰੂਰ ਬਣ ਜਾਣਗੇ। ਜਿਹੜੇ ਰੇਲਵੇ ਸਟੇਸ਼ਨਾਂ 'ਤੇ, ਬੱਸ ਅੱਡਿਆਂ 'ਤੇ ਭਾਰ ਢੋਂਦੇ ਆ ਨਾ ਵਿਚਾਰੇ, ਉਹ ਮਜ਼ਦੂਰ ਸਾਡੇ ਜਿਹੜੇ ਹੁੰਦੇ ਆ, ਉਹਨਾਂ ਨੂੰ ਭਾਰ ਢੋਣ ਦੀ ਆਦਤ ਪੈ ਜਾਂਦੀ ਹੈ। ਤਾਂ ਪਹਿਲੀ ਜਮਾਤ ਤੋਂ ਲੈ ਕੇ ਹੀ, ਨਰਸਰੀ ਤੋਂ ਲੈ ਕੇ ਅਸੀਂ ਜਦੋਂ ਪਲੱਸ ਟੂ ਤੱਕ ਇਹਨਾਂ ਨੂੰ ਲੈ ਕੇ ਜਾਂਦੇ ਹਾਂ, ਅਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੇ ਬਸਤੇ ਇਹਨਾਂ ਦੇ ਮੋਢਿਆਂ 'ਤੇ ਲੱਦੇ ਹੁੰਦੇ ਆ, ਇਹ ਚੰਗੇ ਕੁਲੀ ਜ਼ਰੂਰ ਬਣ ਜਾਣਗੇ, ਹੋਰ ਕੁਛ ਨਾ ਵੀ ਬਣਨ। ਤਾਂ ਇਹ ਜਿਹੜਾ ਵਿੱਦਿਅਕ ਢਾਂਚਾ ਹੈ, ਇਹ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ, ਬੱਚਿਆਂ ਦੇ ਚਿਹਰੇ ਵੇਖਣ ਵਾਲੇ ਹੁੰਦੇ ਨੇ ਤੜਕੇ ਤੜਕੇ ਜਦੋਂ ਉਹਨਾਂ ਨੇ ਸਕੂਲ ਜਾਣਾ ਹੁੰਦਾ ਹੈ।
ਉਹਨਾਂ ਦੇ ਚਿਹਰੇ ਖਿੜੇ ਹੋਏ ਨਹੀਂ ਹੁੰਦੇ, ਮੁਰਝਾਏ ਹੁੰਦੇ ਨੇ, ਪਰੇਸ਼ਾਨ, ਮਜਬੂਰੀ ਦੇ ਵਿੱਚ ਉਹ ਜਾਂਦੇ ਨੇ ਸਕੂਲਾਂ ਨੂੰ ਅਤੇ ਸਕੂਲਾਂ ਤੋਂ ਉਹ ਨਿਢਾਲ ਹੋ ਕੇ, ਭੁੱਖ ਦੇ ਸਤਾਏ ਹੋਏ, ਦੁਖੀ ਹੋ ਕੇ ਉੱਥੋਂ ਇੱਧਰ ਨੂੰ ਘਰਾਂ ਨੂੰ ਪਰਤ ਆਉਂਦੇ ਨੇ। ਬਸ ਇਸੇ ਤਰ੍ਹਾਂ ਦੀ ਪਰਿਕਰਮਾ ਉਹ ਕਰਦੇ ਫਿਰਦੇ ਨੇ ਅਤੇ ਮਾਪੇ ਫਿਰ ਉਹਨਾਂ ਨੂੰ ਬਣਾਉਣਾ ਕੀ ਚਾਹੁੰਦੇ ਨੇ? ਅੱਜ ਤੱਕ ਕਿਸੇ ਮਾਪੇ ਨੇ, ਮੇਰੇ ਖਿਆਲ ਸ਼ਾਇਦ ਕਿਸੇ ਨੇ ਕਿਹਾ ਹੋਏ ਵੀ ਪੁੱਤ ਪੜ੍ਹ ਲਿਖ ਕੇ ਚੰਗਾ ਨਾਗਰਿਕ ਬਣੀ, ਚੰਗਾ ਇਨਸਾਨ ਬਣੀ, ਇਹ ਗੱਲ ਤਾਂ ਅਸੀਂ ਕਦੇ ਵੀ ਨਹੀਂ ਕਹਿੰਦੇ। ਹਾਂ, ਅਸੀਂ ਤਾਂ ਡੀ ਸੀ ਬਣਨਾ ਹੈ, ਅਸੀਂ ਤਾਂ ਵੱਡਾ ਪੁਲਿਸ ਅਫਸਰ ਬਣਨਾ, ਅਸੀਂ ਤਾਂ ਆਹ ਬਣਨਾ, ਆਹ ਬਣਨਾ। ਅਤੇ ਇਹ ਸਰਟੀਫਿਕੇਟ ਪ੍ਰਾਪਤ ਕਰਨ ਦੇ ਢੰਗ ਤਰੀਕੇ ਹੈ, ਹੋਰ ਇਹ ਕੁਛ ਨਹੀਂ, ਕੋਈ ਐਜੂਕੇਸ਼ਨ ਨਹੀਂ ਹੈਗੀ, ਕੋਈ ਇਹ ਵਿੱਦਿਆ ਨਹੀਂ ਹੈਗੀ। ਅਤੇ ਜਿਹੜੇ ਅਸੀਂ ਸਟੈਪ ਪਾਸ ਕਰਦੇ ਹਾਂ, ਹਰ ਸਾਲ ਬਾਅਦ ਅਸੀਂ ਇੱਕ ਸਰਟੀਫਿਕੇਟ, ਇੱਕ ਗੱਤੇ ਦਾ ਟੁਕੜਾ ਜਿਹੜਾ ਉਹ ਖਰੀਦਣ ਦੇ ਵਾਸਤੇ ਅਸੀਂ ਸਕੂਲ ਜਾਈ ਜਾਂਦੇ ਹਾਂ, ਕਾਲਜ ਜਾਈ ਜਾਂਦੇ ਹਾਂ। ਅਤੇ ਜਿਹੜਾ ਟਿਊਸ਼ਨ ਸਿਸਟਮ ਹੈ, ਇਹ ਟਿਊਸ਼ਨ ਸਿਸਟਮ ਹੈ ਜਿਹੜਾ, ਇਹਨੇ ਤਾਂ ਬੱਚੇ ਹੋਰ ਵੀ ਪਰੇਸ਼ਾਨ ਕੀਤੇ ਹੋਏ ਨੇ ਕਿ ਉਹ ਭੁੱਖੇ ਤਿਹਾਏ ਘਰੋਂ ਪਰਤਦੇ ਆ ਅਤੇ ਉਹ ਵੀਹ ਵੀਹ ਤੀਹ ਤੀਹ ਕਿੱਲੋ ਵਾਲੇ ਬਸਤੇ ਜਿਹੜੇ ਵੀਹ ਵੀਹ ਪੰਦਰਾਂ ਪੰਦਰਾਂ ਕਿੱਲੋ ਦੇ ਬਸਤੇ ਆ, ਉਹ ਘਰੇ ਰੱਖ ਕੇ ਉਹ ਫੇਰ ਥੋੜ੍ਹਾ ਬਹੁਤਾ ਖਾ ਕੇ ਬੁਝੇ ਮਨਾਂ ਦੇ ਨਾਲ ਫਿਰ ਟਿਊਸ਼ਨ ਵਾਲੀ ਦੇ ਪੱਲੇ ਪੈ ਜਾਂਦੇ ਨੇ ਜਾ ਕੇ। ਅਤੇ ਟਿਊਸ਼ਨ ਵਾਲੀ ਜਿਹੜੀ ਬੀਬੀ ਹੁੰਦੀ ਹੈ ਜਾਂ ਕੋਈ ਪੜ੍ਹਾਉਣ ਵਾਲਾ ਬੰਦਾ ਹੁੰਦਾ ਜਿਹੜਾ, ਉਹ ਫਿਰ ਉਹਨਾਂ ਦੇ ਉੱਤੇ ਉਹ ਬੋਝ ਲੱਦ ਕੇ ਉਹਨਾਂ ਨੂੰ ਤੋਤਾ ਰਟਣ ਰਟਣ ਜਿਹੜਾ ਚੱਲੀ ਜਾਂਦਾ, ਉਹ ਕੰਮ ਕਰਵਾ ਕੇ ਅਤੇ ਫਿਰ ਇੰਨੇ ਬਸ ਸ਼ਾਮ ਪੈ ਜਾਂਦੀ ਹੈ। ਅਤੇ ਸ਼ਾਮ ਪਈ, ਰੋਟੀਆਂ ਖਾਧੀਆਂ ਅਤੇ ਸੁਪਨੇ ਦੇ ਵਿੱਚ ਵੀ ਉਹ ਬੱਚੇ ਫਿਰ ਇਸੇ ਸਿਸਟਮ ਦੇ ਸੁਪਨੇ ਲੈਂਦੇ ਸੌਂਦੇ ਹੈ, ਉੱਠ ਖੜੋਂਦੇ ਹੈ। ਇਹ ਟੌਰਚਰ ਹੋ ਰਿਹਾ ਮੈਨੂੰ ਐਂ ਲੱਗਦਾ ਸਾਡੇ ਬੱਚੇ। ਅਤੇ ਮੈਂ ਜਿੱਦੇ ਬਸਤੇ ਤੋਲੇ ਸੀਗੇ ਉਹਨਾਂ ਬੱਚਿਆਂ ਦੇ, ਅਤੇ ਮੈਨੂੰ ਇਸ ਗੱਲ ਦਾ ਫਿਕਰ ਹੋਇਆ ਸੀ ਅਤੇ ਇਹ ਮਨ 'ਤੇ ਬੋਝ ਸੀ। ਇਹ ਬੋਝ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਇਹ ਕੀ ਹੋਵੇ ਇਸ ਵਿੱਦਿਅਕ ਪ੍ਰਣਾਲੀ 'ਚ, ਕਿਵੇਂ ਸੁਧਾਰ ਹੋਣ? ਸਾਡੇ ਸਿੱਖਿਆ ਸ਼ਾਸਤਰੀ, ਸਾਡੇ ਮਨੋਵਿਗਿਆਨੀ, ਸਾਡੇ ਜਿਹੜੇ ਹੋਰ ਐਜੂਕੇਸ਼ਨਿਸਟ ਨੇਗੇ, ਉਹਨਾਂ ਨੂੰ ਕੌਮੀ ਪੱਧਰ 'ਤੇ, ਕੌਮਾਂਤਰੀ ਪੱਧਰ ਦੇ ਉੱਤੇ, ਸਟੇਟ ਲੈਵਲ ਦੇ ਉੱਤੇ ਇਹ ਸੋਚ ਲੈਣਾ ਚਾਹੀਦਾ ਕਿ ਵਿੱਦਿਅਕ ਨੀਤੀ ਕਿਹੋ ਜਿਹੀ ਹੋਵੇ। ਸਿਲੇਬਸ ਹੀ ਤਿੰਨ ਚਾਰ ਕਿਸਮ ਦਾ ਬਣਾ ਰੱਖਿਆ ਇੱਥੇ ਤਾਂ, ਪੰਜਾਬ ਦੇ ਵਿੱਚ ਹੀ ਤਿੰਨ ਚਾਰ ਕਿਸਮ ਦਾ। ਆਹ ਜੀ ਪੰਜਾਬ ਬੋਰਡ ਹੈ, ਆਹ ਆਈ ਸੀ ਐਸ ਸੀ ਪਤਾ ਨਹੀਂ ਕੀ ਹੈਗਾ, ਆਹ ਕਿਹੜੇ ਕਿਹੜੇ ਤਿੰਨ ਚਾਰ ਕਿਸਮ ਦੇ ਤਾਂ ਅਸੀਂ ਸਿਲੇਬਸ ਬਣਾਏ ਹੋਏ ਨੇਗੇ। ਦੁਕਾਨਾਂ ਖੋਲ੍ਹ ਰੱਖੀਆਂ ਸਿੱਖਿਆ ਦੇ ਨਾਂ 'ਤੇ, ਦੁਕਾਨਾਂ ਨੇ। ਸਕੂਲ ਉਹਨਾਂ ਨੂੰ ਕਹਿਣਾ ਜ਼ਿਆਦਾ ਢੁਕਵਾਂ ਨਹੀਂ ਹੋਏਗਾ, ਦੁਕਾਨਾਂ ਬਣ ਗਈਆਂ। ਸਰਟੀਫਿਕੇਟ ਖਰੀਦੋ, ਕੀਮਤ ਤਾਰੋ ਅਤੇ ਥੋੜ੍ਹਾ ਜਿਹਾ ਤੁਸੀਂ ਉਹਦੇ 'ਚ ਰਹਿ ਕੇ ਪ੍ਰੈਕਟਿਸ ਕਰੋ ਅਤੇ ਉਹ ਸਰਟੀਫਿਕੇਟ ਜਦੋਂ ਬਣ ਮਿਲ ਜਾਂਦੇ ਨੇਗੇ, ਉਹ ਕਿਸੇ ਕੋਲੇ ਐਮ ਬੀ ਬੀ ਐਸ ਦਾ ਸਰਟੀਫਿਕੇਟ ਆ ਜਾਂਦਾ, ਕਿਸੇ ਕੋਲੇ ਆਈ ਪੀ ਐਸ ਦਾ ਆ ਜਾਂਦਾ, ਅਤੇ ਫਿਰ ਉਹ ਜਿਹਦੇ ਕੋਲੇ ਜਿੱਡਾ ਵੱਡਾ ਸਰਟੀਫਿਕੇਟ ਹੁੰਦਾ, ਫਿਰ ਉਹ ਸਮਾਜ ਦੇ ਵਿੱਚ ਓਡਾ ਵੱਡਾ ਰੁਤਬਾ ਵੀ ਪਾਉਂਦਾ ਅਤੇ ਉਨੀ ਵੱਡੀ ਉਹ ਕਮਾਈ ਵੀ ਕਰਦਾ, ਭਾਵੇਂ ਜਾਇਜ਼ ਢੰਗਾਂ ਨਾਲ ਕਰੇ, ਭਾਵੇਂ ਨਜਾਇਜ਼ ਢੰਗਾਂ ਨਾਲ ਕਰੇ। ਇਹ ਫਿਰ ਇੱਕ ਸਿੱਖਿਆ ਸ਼ਾਸਤਰੀ ਹੋਏ ਨੇ ਜਗਮੋਹਨ ਕੌਸ਼ਲ ਬਠਿੰਡੇ ਤੋਂ, ਉਹ ਤਾਂ ਮਾਪਿਆਂ ਵੱਲੋਂ ਆਪਣੇ ਬੱਚਿਆਂ ਨੂੰ ਆਪਣੀ ਹੈਸੀਅਤ ਦੇ ਮੁਤਾਬਕ ਦਿੱਤੇ ਹੋਏ, ਦਵਾਏ ਹੋਏ ਲੁੱਟ ਦੇ ਲਾਇਸੈਂਸ ਨੇ। ਉਹ ਤਾਂ ਇਹ ਕਿਹਾ ਕਰਦੇ ਸੀ, ਇਹ ਲੁੱਟ ਦੇ ਲਾਇਸੈਂਸ ਨੇ ਕਿ ਲੁੱਟੋ ਲੋਕਾਂ ਨੂੰ, ਡਿਗਰੀ ਮਿਲ ਗਈ ਹੁਣ ਤੁਹਾਨੂੰ ਲੁੱਟਣ ਦਾ ਲਾਇਸੈਂਸ ਮਿਲ ਗਿਆ।
ਤੁਹਾਡੇ ਕੋਲ ਆ ਡਿਗਰੀ ਆ ਗਈ ਹੈ, ਤਾਂ ਕੀ ਅਸੀਂ ਇਹ ਲੁਟੇਰੇ ਪੈਦਾ ਕਰਨੇ ਆ? ਇਸ ਕਿਹੋ ਜਿਹੇ ਬੱਚੇ ਪੈਦਾ ਕਰ ਰਹੇ ਹਾਂ? ਤੇ ਦੋਨਾਂ ਤਸਵੀਰਾਂ ਨੂੰ ਧਿਆਨ ਨਾਲ ਫੇਰ ਦੇਖਿਓ ਤੇ ਮੇਰੀ ਬੇਨਤੀ ਹੈ ਕਿ ਇਹਨਾਂ ਦੋਨਾਂ ਤਸਵੀਰਾਂ ਤੋਂ ਸਾਡੇ ਬੱਚਿਆਂ ਨੂੰ ਛੁਟਕਾਰਾ ਕਿਵੇਂ ਮਿਲੇ, ਇਹ ਅੱਜ ਮੇਰਾ ਸਵਾਲ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਤੇ ਇਸ ਸਵਾਲ ਦਾ ਜਵਾਬ ਤੁਸੀਂ ਦੇਣਾ ਹੈ। ਤੇ ਇੱਕ ਮੇਰੀ ਬੇਨਤੀ ਹੈ ਕਿ YouTube channel Meghraj Ralla ਨੂੰ ਜਿਹੜਾ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਲਿਆ ਕਰੋ, ਲਾਈਕ ਕਰ ਲਿਆ ਕਰੋ, ਕਮੈਂਟ ਕਰ ਲਿਆ ਕਰੋ। ਬਹੁਤ ਧੰਨਵਾਦ।